ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਏਜੇ ਵਲੌਗਸ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਅੱਜ ਆਪਾਂ ਹੈਗੇ ਜੀ ਦੂਸਰੀ ਵਾਰ ਕਿਸਾਨ ਮੇਲੇ ਦੇ ਵਿੱਚ। ਲਾਸਟ ਈਅਰ ਵੀ ਮੈਂ ਕਿਸਾਨ ਮੇਲੇ ਦਾ ਵਲੌਗ ਪਾਇਆ ਸੀਗਾ ਤੇ ਬਹੁਤ ਹੀ ਇੱਥੇ ਐਡਵਾਂਸ ਲੈਵਲ ਦੀ ਮਸ਼ੀਨਰੀ ਆਈ ਸੀਗੀ। ਤੇ ਅੱਜ ਆਪਾਂ ਫੇਰ ਲੁਧਿਆਣੇ ਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਆ ਜੀ। ਅੱਜ ਵੀ ਤੇ ਕਿਸਾਨ ਮੇਲਾ ਬਹੁਤ ਹੀ ਤਕੜਾ ਲੱਗਿਆ ਹੋਇਆ ਤੇ ਇੱਕ ਆਪਾਂ ਸਟਾਲ ਤੇ ਆਏ ਆ ਜੀ, ਮਾਰੂਯਾਮਾ ਸਟਾਲ ਹੈ ਜੀ ਇਹ। ਤੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਮਸ਼ੀਨਰੀ ਹੈ ਜੀ, ਸਪਰੇਅ ਵਾਲਾ ਟਰੈਕਟਰ ਆ ਜੀ ਇਹ। ਤੇ ਨਿਊਲੀ ਲਾਂਚ ਬ੍ਰਾਂਡ ਆ ਜੀ, ਮਾਰੂਯਾਮਾ ਬ੍ਰਾਂਡ ਦਾ ਨਾਮ ਆ। ਤੇ ਜਿਹੜੀ ਅੰਦਰ ਤੁਸੀਂ ਦੇਖ ਸਕਦੇ ਹੋ ਸਪਰੇਅ ਵਾਲੀ ਮਸ਼ੀਨ ਖੜੀ ਹੈ ਜੀ, ਇਹਦੇ ਬਾਰੇ ਆਪਾਂ ਨੌਲੇਜ ਲਵਾਂਗੇ ਤੇ ਜਿਹੜੇ ਇੱਥੇ ਦੇ ਹੈਂਡਲ ਕਰਦੇ, ਜਿਹੜੇ ਇੱਥੇ ਦੇ ਇੰਚਾਰਜ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਜੀ ਨਾਲ ਦੀ ਨਾਲ। ਆਜੋ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪ੍ਰਦੀਪ ਕੁਮਾਰ ਹੈ।
ਠੀਕ ਹੈ ਜੀ, ਤੇ ਕਿਹੜੀ ਪੋਸਟ ਤੇ?
ਮੈਂ ਮਾਰੂਯਾਮਾ, ਇਹ ਮਾਰੂਯਾਮਾ ਕੰਪਨੀ ਹੈ, ਮੈਂ ਮਾਰੂਯਾਮਾ ਚ ਜੈਪਨੀਜ਼ ਕੰਪਨੀ ਹੈ।
ਅੱਛਾ ਜੀ।
ਇਹਦੇ ਚ ਬਤੌਰ as a senior sales manager ਮੈਂ ਪੋਸਟਡ ਹਾਂ।
ਠੀਕ ਹੈ ਜੀ। ਤੇ ਸਰ, ਫਸਟ ਡੇ ਹੈ ਜੀ ਮੇਲੇ ਦਾ ਤੇ ਅੱਧਾ ਦਿਨ ਲੰਘ ਚੁੱਕਾ ਹੈ, ਕੀ ਰਿਸਪੌਂਸ ਕਿੱਦਾਂ ਦਾ ਆ ਰਿਹਾ ਮਸ਼ੀਨ ਨੂੰ ਲੈ ਕੇ?
ਰਿਸਪੌਂਸ ਬਹੁਤ ਵਧੀਆ ਆ ਰਿਹਾ।
ਕਿਉਂਕਿ ਬਿਲਕੁਲ ਹੀ ਲੇਟੈਸਟ ਟੈਕਨੋਲੋਜੀ ਮਸ਼ੀਨ ਹੈ, ਕਿਉਂਕਿ ਅੱਜ ਕੱਲ੍ਹ ਜਿਵੇਂ ਆਪਾਂ ਦੇਖਦੇ ਵੀ ਪੰਪਸ ਦੇ ਨਾਲ ਸਪਰੇਅ ਹੁੰਦੀ ਆ।
ਹਾਂਜੀ।
ਜਿਵੇਂ ਤੁਸੀਂ ਬਿਲਕੁਲ ਹੀ ਨਿਊਲੀ ਲਾਂਚਡ ਲੈ ਕੇ ਆਏ ਜੀ ਟਰੈਕਟਰ, ਕਿਉਂਕਿ ਆਪਾਂ ਹਜੇ ਦੇਖਦੇ ਹਾਂ ਪਰ ਬਹੁਤ ਹੀ ਘੱਟ ਲੋਕਾਂ ਕੋਲ ਇਹ ਚੀਜ਼ ਹਜੇ।
ਬਿਲਕੁਲ।
ਜਿਵੇਂ ਤੁਸੀਂ ਅੱਜ ਯੂਨੀਵਰਸਿਟੀ ਦੇ ਪ੍ਰੈਜੈਂਟੇਸ਼ਨ ਤੇ ਲਾਇਆ ਹੋਇਆ ਜੀ।
ਬਿਲਕੁਲ।
ਤੇ ਇਹਦੇ ਬਾਰੇ ਦੱਸੋ ਜੀ, ਬ੍ਰਾਂਡ ਦਾ ਨਾਮ ਕੀ ਹੈ ਤੇ ਕਦੋਂ ਆਪਾਂ, ਨਿਊਲੀ ਲਾਂਚ ਬ੍ਰਾਂਡ ਹੈ ਜੀ?
ਬਿਲਕੁਲ ਜੀ, ਮੈਂ ਦੱਸਣਾ ਚਾਹਾਂਗਾ ਵੀ ਇਹ ਜਿਹੜਾ ਬ੍ਰਾਂਡ ਹੈ, ਉਹ ਮਾਰੂਯਾਮਾ ਬ੍ਰਾਂਡ ਹੈ।
ਠੀਕ ਹੈ ਜੀ।
ਮਾਰੂਯਾਮਾ ਇੱਕ ਜੈਪਨੀਜ਼ ਬ੍ਰਾਂਡ ਹੈ।
ਠੀਕ ਹੈ ਜੀ।
ਤੇ ਇਹਦੀ ਜਿਹੜੀ ਸ਼ੁਰੂਆਤ ਹੋਈ ਸੀ, ਜਾਪਾਨ ਤੋਂ ਹੋਈ ਸੀ 130 ਸਾਲ ਪਹਿਲੇ।
ਓਕੇ।
ਵੀ 130 ਸਾਲ ਪੁਰਾਣੀ ਕੰਪਨੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੋਂ ਇਹਨਾਂ ਨੂੰ 30 ਇਅਰ ਪਲੱਸ ਹੋ ਗਏ ਇਹ ਮਸ਼ੀਨ ਬਣਾਉਂਦੇ ਹੋਏ। ਇਹ ਮਸ਼ੀਨ ਦਾ ਨਾਮ ਹੈ ਸੈਲਫ ਪ੍ਰੋਪੈਲਡ ਬੂਮ ਸਪਰੇਅਰ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਮਾਡਲ ਹੈਗਾ ਫਿਨਿਕਸ 600।
ਅੱਛਾ ਜੀ।
ਮਤਲਬ 600 ਲੀਟਰ ਦਾ ਇਹਦਾ ਕੈਮੀਕਲ ਟੈਂਕ ਹੈ।
ਠੀਕ ਹੈ ਜੀ।
ਤੇ ਇਸ ਤੋਂ ਇਲਾਵਾ ਇਸ ਤੋਂ ਆਪਾਂ ਗੱਲ ਕਰੀਏ ਵੀ ਇਹਦਾ ਜਿਹੜਾ ਬਿਜ਼ਨਸ, ਉਹ ਬਿਜ਼ਨਸ ਇਹਦਾ ਹੈ ਸ਼ਿਬਾ ਜਾਪਾਨ ਦੇ ਵਿੱਚ ਪਲਾਂਟ ਹੈ।
ਹਾਂਜੀ। ਹਾਂਜੀ।
ਉਸ ਤੋਂ ਬਾਅਦ USA ਹੈ, USA, Germany, USA ਹੈ, ਉਸ ਤੋਂ ਬਾਅਦ ਵੀਅਤਨਾਮ, ਥਾਈਲੈਂਡ, ਚਾਈਨਾ ਔਰ ਇੰਡੀਆ ਦੇ ਵਿੱਚ ਲੁਧਿਆਣਾ ਵਿੱਚ ਪਲਾਂਟ ਹੈ।
ਹਾਂਜੀ। ਠੀਕ ਹੈ ਜੀ।
ਔਰ ਆਪਾਂ ਅੱਗੇ ਗੱਲ ਕਰੀਏ ਪ੍ਰੋਡਕਟ ਦੇ ਬਾਰੇ, ਤੇ ਜਿਹੜਾ ਪ੍ਰੋਡਕਟ ਬਹੁਤ ਹੀ ਯੂਨੀਕ ਪ੍ਰੋਡਕਟ ਹੈ, ਸੈਲਫ ਪ੍ਰੋਪੈਲਡ ਬੂਮ ਸਪਰੇਅਰ।
ਹਾਂਜੀ। ਹਾਂਜੀ।
ਔਰ ਆਪਾਂ ਨੂੰ ਇੱਥੇ ਇਸ ਕਰਕੇ ਲੈ ਕੇ ਆਏ ਆ ਵੀ ਤਾਂ ਕਿ ਜਿਹੜੇ ਫਾਰਮਰਸ ਨੇ ਵੀ ਉਹ ਘੱਟ ਸਮੇਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਆਊਟਪੁੱਟ, ਹਾਂ, ਵੱਧ ਤੋਂ ਵੱਧ ਏਰੀਆ ਕਵਰ ਕਰ ਸਕਣ।
ਹਾਂਜੀ। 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 ਵੱਧ ਤੋਂ ਵੱਧ ਏਰੀਆ ਕਵਰ ਕਰ ਲਈ, ਮਤਲਬ ਟਾਈਮ ਦੀ ਵੀ ਬਚਤ ਹੁੰਦੀ ਆ।
ਬਿਲਕੁਲ।
ਉਹਦੇ ਨਾਲ ਮਤਲਬ ਕੰਮ ਵੀ ਆਪਣਾ ਫਟਾਫਟ ਹੋ ਜਾਂਦਾ। ਬਾਕੀ ਥੋੜਾ ਜਿਹਾ ਮਸ਼ੀਨਰੀ ਤੇ ਘੁੰਮ ਲੈਂਦੇ ਆ, ਸਾਰਾ ਦੇਖ ਲੈਂਦੇ ਆ ਇੱਕ ਵਾਰੀ ਪ੍ਰੋਪਰ।
ਹਾਂਜੀ। ਹਾਂਜੀ, ਬਿਲਕੁਲ।
ਹਾਂਜੀ ਸਰ, ਦੱਸੋ ਜੀ ਇਹਦੇ ਬਾਰੇ ਵੀ ਕੀ ਕੀ ਇਹਦੇ 'ਚ ਖਾਸੀਅਤਾਂ ਕੀ ਆਉਂਦੀਆਂ ਨੇ?
ਸਭ ਤੋਂ ਪਹਿਲੇ ਆਪਾਂ ਗੱਲ ਕਰੀਏ ਵੀ ਸਭ ਤੋਂ ਪਹਿਲੇ ਜਿਹੜੇ ਆਪਣੇ ਫਾਰਮਰ ਕਿਸਾਨ ਵੀਰ ਨੇ, ਉਹਨਾਂ ਦਾ ਕੁਐਸਚਨ ਆਉਂਦਾ ਵੀ ਇਹ ਜਿਹੜਾ ਇਹ ਕਿੰਨਾ ਏਰੀਆ ਕਵਰ ਕਰਦਾ ਹੈ।
ਹਾਂਜੀ। ਹਾਂਜੀ।
ਇਹ ਆਪਾਂ ਬੂਮ ਹੈ, ਬੂਮ ਇਹਨੂੰ ਕਹਿੰਦੇ ਆਪਾਂ ਬੂਮ।
ਹਾਂਜੀ।
ਇਹ ਬੂਮ ਸਪਰੇਅਰ ਦਾ ਬੂਮ ਹੈ, ਜਿਹੜਾ ਬੂਮ 40 ਫਿਟ ਹੈ, 40 ਫੁੱਟ ਦਾ ਏਰੀਆ ਕਵਰ ਕਰਕੇ ਚੱਲਦਾ ਹੈ।
ਠੀਕ ਹੈ। ਠੀਕ, ਮਤਲਬ ਇੱਕ ਵਾਰੀ 'ਚ ਕਾਫੀ ਕਵਰ ਕਰ ਲੈਂਦਾ।
ਬਈ ਹਾਂ, ਉਹ ਬਲਕਿ ਇੱਕ ਕਿੱਲੇ ਦੇ ਵਿੱਚ ਤੁਸੀਂ ਅਗਰ ਇਹ ਪੰਜ ਚੱਕਰ ਲਗਾਓਗੇ ਤਾਂ ਕਿੱਲੇ ਦੇ ਵਿੱਚ ਸਪਰੇਅ ਹੋ ਜਾਏਗੀ।
ਅੱਛਾ।
ਮੈਕਸਿਮਮ ਇੱਕ ਕਿੱਲੇ ਦੇ ਵਿੱਚ ਸਪਰੇਅ ਕਰਨ ਦਾ 6 ਤੋਂ 7 ਮਿੰਟ ਦਾ ਟਾਈਮ ਲੱਗਦਾ ਮੈਕਸਿਮਮ।
ਓਕੇ, ਠੀਕ ਹੈ। 6 ਤੋਂ 7।
ਔਰ ਇੱਕ ਘੰਟੇ ਦੇ ਵਿੱਚ ਆਪਾਂ 6 ਤੋਂ 7 ਕਿੱਲੇ ਆਪਾਂ ਕਵਰ ਕਰ ਸਕਦੇ ਹਾਂ ਔਰ ਇੱਕ ਦਿਨ ਦੇ ਵਿੱਚ ਆਪਾਂ 50 60 ਕਿੱਲੇ, 70 ਕਿੱਲੇ ਆਰਾਮ ਨਾਲ ਕਵਰ ਕਰ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ।
ਅੱਛਾ, ਤੇ ਬਾਕੀ ਜਿਹੜੀ ਇਹਦੀ ਕੈਮੀਕਲ ਟੈਂਕ ਦੀ ਕਪੈਸਿਟੀ ਆ, ਉਹ ਕਿੰਨੀ ਹੈ?
ਕੈਮੀਕਲ ਟੈਂਕ ਹੈ ਜੀ ਤੁਹਾਡੇ ਸਾਹਮਣੇ।
ਠੀਕ ਹੈ ਜੀ।
ਇਹ ਕੈਮੀਕਲ ਟੈਂਕ ਹੈ, 600 ਲੀਟਰ ਦਾ ਕੈਮੀਕਲ ਟੈਂਕ ਹੈ।
ਮਾਰੂਯਾਮਾ ਫੀਨਿਕਸ 600 ਮਾਡਲ ਦਾ ਨਾਮ।
ਹਾਂ, ਇਹ ਇਹਨਾਂ ਦਾ ਮਾਡਲ ਦਾ ਨਾਮ ਹੈ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਕੈਮੀਕਲ ਦੀ ਕਿੰਨੀ, ਉਹ ਟੈਂਕ ਦੀ ਕਿੰਨੀ ਆ?
ਟੈਂਕ ਦੀ 600 ਲੀਟਰ ਦੀ ਹੈ।
ਅੱਛਾ ਜੀ।
ਤੇ ਆਪਾਂ ਜਿਹੜੇ PAU ਔਰ HAU, ਜਿਹੜੀ ਯੂਨੀਵਰਸਿਟੀ ਹੈ, ਜਿਹੜੇ ਉੱਥੋਂ ਦੇ ਆਪਣੇ ਪ੍ਰੋਫੈਸਰਸ ਨੇ, ਡਾਕਟਰਸ ਨੇ, ਉਹ ਰਿਕਮੈਂਡ ਕਰਦੇ ਆ ਵੀ ਤੁਸੀਂ 200 ਲੀਟਰ ਪਰ ਏਕੜ ਸਪਰੇਇੰਗ ਕਰਨੀ ਹੈ, ਵੀ ਉਸ ਤੋਂ ਘੱਟ ਨਹੀਂ ਕਰਨੀ, ਤਾਂ ਕਿ ਜਿਹੜੀ ਕੈਮੀਕਲ ਹੈ ਉਹ ਇਫੈਕਟਿਵਲੀ ਮਤਲਬ ਤਰੀਕੇ ਨਾਲ ਉਹਦੇ ਤੇ ਜਿਹੜਾ ਆਪਣਾ ਜੋ ਵੀ ਬਿਮਾਰੀ ਲੱਗੀ ਉਹਨੂੰ ਖਤਮ ਕਰ ਸਕੇ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਹੋਰ ਕੀ ਕੀ ਇਹਦੇ 'ਚ ਚੀਜ਼ਾਂ ਨਵੀਆਂ ਆਈਆਂ ਜਿਹੜੀਆਂ ਆਪਾਂ ਨੂੰ?
ਜਿਹੜਾ ਆਪਾਂ ਇੰਜਨ ਦੱਸੀਏ, ਇੰਜਨ ਇਹਦੇ ਚ ਆਪਾਂ ਯੂਜ਼ ਕਰ ਰਹੇ ਇੰਜਨ ਹੈਗਾ ਜਿਹੜਾ ਪਿੱਛੇ ਮਾਊਂਟ ਹੈ, ਇਹ 25 HP ਦਾ ਇੰਜਨ ਹੈ।
ਹਾਂਜੀ। ਹਾਂਜੀ। ਅੱਛਾ ਜੀ।
ਇਹ ਮਿਤਸੂਬਿਸ਼ੀ ਦਾ ਇੰਜਨ ਹੈ।
ਠੀਕ ਹੈ, ਜਿਵੇਂ ਗੱਡੀਆਂ ਆਉਂਦੀਆਂ ਮਿਤਸੂਬਿਸ਼ੀ ਦੀ ਜਿਵੇਂ ਪਹਿਲਾਂ ਦੀ।
ਇਹ ਹਾਂ, ਮਿਤਸੂਬਿਸ਼ੀ ਦੇ ਜਿਵੇਂ ਗੱਡੀਆਂ ਆਉਂਦੀਆਂ ਨੇ, ਇੰਜਨ ਆਉਂਦੇ ਨੇ, ਇਹ 25 HP ਦਾ ਮਿਤਸੂਬਿਸ਼ੀ ਦਾ ਇੰਜਨ ਹੈ।
ਹਾਂਜੀ। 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 ਠੀਕ ਹੈ ਜੀ।
ਔਰ ਇਹਦੇ 3 ਸਿਲੰਡਰ ਹੈ, ਡੀਜ਼ਲ ਇੰਜਨ ਹੈ।
ਜੈਪਨੀਜ਼ ਟੈਕਨੋਲੋਜੀ ਨਾਲ ਮਤਲਬ ਇਹ ਟੋਟਲੀ ਡਿਜ਼ਾਈਨ ਕੀਤਾ ਗਿਆ।
ਡੀਜ਼ਲ ਜੈਪਨੀਜ਼ ਟੈਕਨੋਲੋਜੀ ਦਾ, ਹਾਂ, ਟਾਈਪ ਕੀਤਾ ਹੈ। ਇਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਹੈਗਾ ਪੰਪ, ਯੂਨੀਫਲੋ ਪੰਪ।
ਠੀਕ ਹੈ। ਠੀਕ ਹੈ ਠੀਕ ਹੈ ਜੀ।
ਇਹ ਮਾਰੂਯਾਮਾ ਦਾ ਆਪਣਾ ਪੰਪ ਹੈ, ਪੇਟੈਂਟ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀਆਂ ਜਿਹੜੀਆਂ ਨੋਜ਼ਲਾਂ ਨੇ ਤੇ ਉਹਦੇ ਜਿਹੜੇ ਪੰਪ ਹੈ, ਦੋਨੋਂ ਪੇਟੈਂਟ ਨੇ, ਵੀ ਮਾਰੂਯਾਮਾ ਦਾ ਖੁਦ ਦਾ ਡਿਜ਼ਾਈਨ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅੱਛਾ ਜੀ। ਔਰ ਇਹਦੇ ਚ ਮਤਲਬ ਜਿਹੜੇ ਟਾਇਰਸ ਲੱਗੇ ਉਹ ਵੀ ਬਹੁਤ ਸਪੈਸ਼ਲ ਲੱਗਦੇ ਆ, ਜਿਵੇਂ ਆਫ ਰੋਡਿੰਗ ਵਾਸਤੇ ਹੁੰਦੇ ਆ।
ਟਾਇਰ ਸਿਰਫ ਜਿਹੜੇ ਇੰਟਰੋਡਿਊਸ ਤੁਸੀਂ ਦੇਖ ਰਹੇ ਹੋ, ਸਿਰਫ ਮਾਰੂਯਾਮਾ ਨੇ ਇਹ ਵਾਲੇ ਟਾਇਰ ਇੰਟਰੋਡਿਊਸ ਕੀਤੇ ਹੈ।
ਠੀਕ ਹੈ ਜੀ।
ਬਾਕੀ ਜਿਹੜੀ ਤੁਸੀਂ ਇੰਡੀਆ ਦੇ ਵਿੱਚ ਜਿਹੜੇ ਕੰਪੀਟੀਟਰ ਦੇਖੋਗੇ, ਉਹਨਾਂ ਦੇ ਜਿਹੜੇ ਟਾਇਰ ਹੋਣਗੇ, ਉਹ ਪਤਲੇ ਟਾਇਰ ਹੋਣਗੇ, ਸਲਿਮ ਟਾਇਰ।
ਹੋਰ ਕਿਸੇ ਕੰਪਨੀ 'ਚ ਮਤਲਬ ਇਹ ਟਾਇਰਸ ਨਹੀਂ ਆਉਂਦੇ? ਠੀਕ ਹੈ ਜੀ। ਇਹ ਮਤਲਬ ਹੈਵੀ ਡਿਊਟੀ ਮਤਲਬ
4 ਇੰਚ ਚੌੜੇ। ਇਹ ਹੈਵੀ ਡਿਊਟੀ ਟਾਇਰਸ ਨੇ, ਆਪਾਂ ਹੈਵੀ ਡਿਊਟੀ ਟਾਇਰਸ ਯੂਜ਼ ਕਰ ਰਹੇ ਹਾਂ।
ਠੀਕ ਹੈ ਜੀ।
ਤਾਂ ਕਿ ਇਹ ਮਸ਼ੀਨ ਕਿੱਥੇ ਵੀ ਸਟਕ ਨਾ ਹੋਵੇ, ਕਿਤੇ ਵੀ ਮਤਲਬ ਕਿੱਧਰ ਵੀ ਆਪਾਂ ਦਲਦਲ ਹੁੰਦੀ ਹੈ ਜਾਂ ਫਿਰ ਖੇਤ ਦੇ ਵਿੱਚ ਪਾਣੀ ਲੱਗਿਆ ਹੁੰਦਾ ਹੈ, ਵੀ ਕਿੱਧਰ ਸਟਕ ਨਾ ਹੋਵੇ, ਖੁੱਭੇ ਨਾ ਇਹ।
4x4 ਹੈ?
4x4 ਹੈ।
ਠੀਕ ਹੈ ਜੀ।
ਜਿੱਥੇ ਆਪਣਾ ਮਸ਼ੀਨ ਦਾ ਜਿਹੜਾ ਫਰੰਟ ਟਾਇਰ ਚੱਲੇਗਾ, ਉਸੇ ਲਾਈਨ ਤੇ ਰੀਅਰ ਟਾਇਰ ਚੱਲੇਗਾ।
ਅੱਛਾ ਜੀ।
4x4 ਹੈ।
ਮਤਲਬ ਜਿੱਧਰ ਨੂੰ ਅਗਲੇ ਟਾਇਰ ਘੁੰਮਦੇ ਆ, ਉਧਰ ਨੂੰ ਹੀ ਪਿਛਲੇ
ਉਧਰ ਉਧਰ ਹੀ ਪਿਛਲੇ ਘੁੰਮਣਗੇ ਔਰ ਉਸੇ ਲਾਈਨ ਤੇ ਅੱਗੇ ਵਾਲੀ ਜਿਹੜੇ ਟਾਇਰ ਦੇ ਲਾਈਨ ਤੇ ਪਿਛਲਾ ਟਾਇਰ ਚੱਲੂਗਾ।
ਠੀਕ ਹੈ ਜੀ।
ਮਤਲਬ ਇਸ ਕਰਕੇ ਫਸਲ ਦਾ ਨੁਕਸਾਨ ਨਹੀਂ ਹੋਏਗਾ।
ਠੀਕ ਹੈ ਜੀ।
ਹਾਂਜੀ।
ਤੇ ਸਰ, ਕੀ ਪ੍ਰਾਈਸਿੰਗ ਰਹਿੰਦੀ ਹੈ ਜੀ ਇਹਦੀ?
ਇਹਦਾ ਜਿਹੜਾ ਪ੍ਰਾਈਸਿੰਗ ਹੈ, ਉਹ 14,70,000 ਪ੍ਰਾਈਸਿੰਗ ਹੈ।
ਠੀਕ ਹੈ ਜੀ।
ਔਰ ਮੈਂ ਇਹ ਵੀ ਕਿਸਾਨ ਵੀਰਾਂ ਨੂੰ ਦੱਸਣਾ ਚਾਹਾਂਗਾ ਵੀ ਆਪਾਂ ਐਡੀਸ਼ਨਲ ਡਿਸਕਾਊਂਟ ਆਪਾਂ ਦੇ ਰਹੇ ਹਾਂ।
ਹਾਂਜੀ, ਵੀ ਮੇਲੇ ਕਰਕੇ ਜਿਹੜਾ
ਹਾਂ, ਜੋ ਕਿਸਾਨ ਵੀਰ ਮੇਲੇ ਤੇ ਆਪਣਾ ਮਸ਼ੀਨ ਖਰੀਦਦਾ ਹੈ ਜਾਂ ਬੁੱਕ ਕਰਵਾਉਂਦਾ ਹੈ, ਤੇ 14,70,000 ਇਹਦਾ ਪ੍ਰਾਈਸ ਲੱਗੂਗਾ, ਪਲੱਸ ਆਪਾਂ ਇੱਕ 25,000 ਦਾ ਨੋਜ਼ਲਾਂ ਦਾ ਸੈੱਟ ਆਪਾਂ ਇੱਕ ਦਿਆਂਗੇ ਫ੍ਰੀ।
ਠੀਕ ਹੈ ਜੀ। ਠੀਕ ਹੈ ਜੀ।
35 ਨੋਜ਼ਲਾਂ ਆਉਂਦੀਆਂ ਨੇ ਇੱਕ ਸੈੱਟ ਵਿੱਚ।
ਠੀਕ ਹੈ ਜੀ।
ਤੇ 35 ਨੋਜ਼ਲਾਂ ਦਾ ਸੈੱਟ ਆਪਾਂ, ਉਹਦੀ ਜਿਹੜੀ ਕੀਮਤ ਹੈ 25,000, ਉਹ ਆਪਾਂ ਫ੍ਰੀ ਦਿਆਂਗੇ।
25000 ਦੀ ਹੈ ਜਿਹੜੀ ਨਾਲ ਦੀ ਫ੍ਰੀ ਆਫ ਕਾਸਟ, ਜਿਹੜਾ ਮੇਲੇ ਦਾ ਆਫਰ ਲੱਗਿਆ ਹੋਇਆ।
ਮੇਲੇ ਤੇ ਆਫਰ ਲੱਗਿਆ, ਹਾਂਜੀ, ਹਾਂਜੀ।
ਹਾਂ, ਅਦਰਵਾਈਜ਼ 14,70,000 ਪ੍ਰਾਈਸ ਹੈ।
ਅਦਰਵਾਈਜ਼ ਇਹਦਾ ਜਿਹੜਾ ਪ੍ਰਾਈਸ ਹੈ 14,90,000 ਹੈ।
14,90,000।
ਔਰ ਇਹਦੇ ਨਾਲ ਆਪਾਂ ਕੁਝ ਨਹੀਂ ਦੇ ਰਹੇ।
ਠੀਕ ਹੈ ਜੀ।
ਤੇ ਜਿਹੜਾ ਮੇਲੇ ਦਾ ਪ੍ਰਾਈਸ 1470 ਹੈ, ਪਲੱਸ ਇਹ 25,000 ਦਾ ਆਪਾਂ ਨੋਜ਼ਲਾਂ ਦਾ ਸੈੱਟ, ਲਗਭਗ 45,000 ਦਾ ਫਾਇਦਾ ਹੈਗਾ ਕਿਸਾਨ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਇਹਦਾ ਪਲਾਂਟ ਕਿੱਥੇ ਹੈਗਾ?
ਪਲਾਂਟ ਇਹਦਾ ਇੰਡੀਆ ਦੇ ਵਿੱਚ ਲੁਧਿਆਣਾ ਵਿੱਚ ਹੈ।
ਲੁਧਿਆਣੇ ਵਿੱਚ ਵੀ ਹੈਗਾ, ਠੀਕ ਹੈ ਜੀ। ਮਾਰੂਯਾਮਾ ਫੀਨਿਕਸ 600 ਮਾਡਲ ਆ ਇਹ।
ਮਾਰੂਯਾਮਾ ਫੀਨਿਕਸ 600।
ਮਿਤਸੂਬਿਸ਼ੀ ਦਾ ਇੰਜਨ ਲੱਗਿਆ, 4x4।
4x4 ਹੈ।
ਠੀਕ ਹੈ ਜੀ, ਠੀਕ ਹੈ ਸਰ, thank you ਬਹੁਤ ਬਹੁਤ ਤੁਹਾਡਾ।
ਬਹੁਤ ਬਹੁਤ ਧੰਨਵਾਦ।
ਤੁਸੀਂ ਟਾਈਮ ਦਿੱਤਾ ਜੀ, thank you sir.
Thank you.
ਲਓ ਜੀ, ਇਹ ਸੀਗਾ ਮਾਰੂਯਾਮਾ ਦਾ ਬ੍ਰਾਂਡ ਦੀ, ਦੇਖ ਸਕਦੇ ਹੋ ਸਪਰੇਅ ਵਾਲਾ ਟਰੈਕਟਰ ਆ ਜੀ ਇੱਥੇ ਜਿਹੜਾ ਕਿਸਾਨ ਮੇਲੇ ਦੇ ਵਿੱਚ ਅੱਜ ਪ੍ਰੈਜੈਂਟੇਸ਼ਨ ਵਾਸਤੇ ਖੜਾ ਵਾ। ਤੇ ਪ੍ਰਾਈਸ ਵੀ ਤੁਹਾਨੂੰ ਇਹਦਾ ਦੱਸਤਾ ਵਾ। ਤੇ ਅਗਰ ਤੁਸੀਂ ਮੇਲੇ 'ਚੋਂ ਇਹਨੂੰ ਬਾਏ ਕਰਦੇ ਹੋ ਤਾਂ ਤੁਹਾਨੂੰ 25,000 ਰੁਪਏ ਦਾ ਐਡੀਸ਼ਨਲ ਡਿਸਕਾਊਂਟ ਮਿਲੂਗਾ। ਤੇ ਉਹਦਾ ਜਿਹੜਾ ਨੋਜ਼ਲਾਂ ਦਾ ਸੈੱਟ ਆ, ਜਿਹਦੀ ਕੀਮਤ 25,000 ਹੈ ਜੀ, ਉਹ ਤੁਹਾਨੂੰ ਬਿਲਕੁਲ ਹੀ ਫ੍ਰੀ ਆਫ ਕਾਸਟ ਮਿਲੇਗਾ ਨਾਲ। ਸੋ ਜਲਦੀ ਪਹੁੰਚੋ ਜੀ, ਅਗਰ ਤੁਹਾਡੀ ਵੀ ਰਿਕੁਆਇਰਮੈਂਟ ਹੈ, ਤੁਸੀਂ ਵੀ ਇਸ ਸਟਾਲ ਤੇ ਜ਼ਰੂਰ ਪਹੁੰਚੋ। ਮਾਰੂਯਾਮਾ ਬ੍ਰਾਂਡ ਦਾ ਨਾਮ ਆ, ਫੀਨਿਕਸ 600 ਮਾਡਲ ਹੈ ਜੀ ਇਹ। ਓਕੇ ਜੀ, ਆਪਾਂ ਐਂਡ ਕਰਦੇ ਆਪਣਾ ਅੱਜ ਦਾ ਵਲੌਗ, ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। Thank you.